ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਆਏ ਆ ਝਾਲ ਵਾਲੇ ਕੋਠੀ ਤੇ ਜ਼ਿਲ੍ਹਾ ਬਰਨਾਲਾ। ਕਰਦੇ ਆ ਜੀ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੀ ਆਪਣਾ?
ਆਪਣਾ ਜੀ ਰਾਜਾ ਜੀ।
ਪਿੰਡ?
ਪਿੰਡ ਭਗਤਪੁਰਾ ਮੋੜ।
ਠੀਕ ਹੈ ਜੀ। ਹਾਂਜੀ, ਅਹ ਝੋਟੀ ਡਿਟੇਲ ਦੱਸੋ ਜੀ, ਕਿੰਨਾ ਟਾਈਮ ਰਿਹਾ ਸੂਣ ਦਾ?
ਸੂਣ ਦੇ ਵੀਹ ਕੁ ਦਿਨ ਪਏ ਆ ਜੀ ਅਜੇ।
ਠੀਕ ਹੈ ਜੀ। ਤੇ ਇਧਰ ਨੂੰ ਮਾੜਾ ਸਾਈਡ ਤੇ ਹੋਇਆ ਜੀ। ਬਾਈ ਵੀਹ ਕੁ ਦਿਨ ਪਏ ਆ ਜੀ। ਬਾਈ ਦੇਖ ਸਕਦੇ ਝੋਲੀ ਝਾਲੀ। ਹਾਂਜੀ ਬਾਈ, ਰੇਟ ਦੱਸੋ ਜੀ ਇਹਦਾ।
ਰੇਟ ਵੀਰੇ ਪਚਾਨਵੇਂ ਹਜ਼ਾਰ ਆ।
ਠੀਕ ਹੈ ਜੀ। ਬਾਈ ਦੇਖ ਸਕਦੇ ਝੋਟੀ ਸੂਣ।
ਦੋ ਦੰਦ ਆ।
ਠੀਕ ਹੈ ਜੀ। ਦੇਖ ਸਕਦੇ ਲੇਵਾ ਲੂਵਾ।
ਦੇਖ ਲਓ, ਠੰਡੀ ਸੀਲ ਆ।
ਠੀਕ ਹੈ ਜੀ, ਠੀਕ ਹੈ। ਹਾਂਜੀ ਬਾਈ, ਆਹ ਦੱਸੋ ਜੀ ਗਾਂ ਦੀ ਡਿਟੇਲ।
ਬਾਰਾਂ ਲੀਟਰ ਦੁੱਧ ਹੈ ਜੀ।
ਠੀਕ ਹੈ ਜੀ।
ਦੋ ਮਹੀਨਿਆਂ ਦੀ ਸੂਈ ਵੀ ਆ।
ਠੀਕ ਹੈ ਜੀ।
ਠੰਡੀ ਸੀਲ ਆ।
ਠੀਕ ਹੈ ਜੀ।
ਜਰਸੀ ਬੈੜ ਆ।
ਠੀਕ ਹੈ ਜੀ।
ਠੀਕ ਹੈ ਜੀ।
ਬਾਈ ਦੇਖ ਸਕਦੇ ਹੋ। ਠੀਕ ਹੈ ਜੀ। ਜਰਸੀ ਲੇਵਾ ਲੂਵਾ ਤੁਹਾਡੇ ਸਾਹਮਣੇ ਹੈ ਜੀ। ਬਾਈ ਨਾਲ ਜ਼ਰੂਰ ਕੰਟੈਕਟ ਕਰਿਓ। ਬਾਈ, ਰੇਟ ਕੀ ਹੈ ਇਹਦਾ?
ਅਠੱਤੀ ਹਜ਼ਾਰ ਆ ਜੀ।
ਅਠੱਤੀ ਹਜ਼ਾਰ ਬਾਈ, ਰੇਟ ਅਠੱਤੀ ਹਜ਼ਾਰ। ਜੀਤਾ ਫਾਰਮ ਟੀਮ ਨੂੰ ਵੱਧ ਤੋਂ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਅਸੀਂ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਹਾਂਜੀ ਬਾਈ, ਤੀਜੀ ਵਾਰ ਦੀ ਦੱਸੋ ਜੀ ਡਿਟੇਲ ਇਹਦੀ। ਹਾਂਜੀ ਬਾਈ, ਦੱਸੋ ਡਿਟੇਲ ਇਹਦੀ।
ਇਹ ਦੋ ਮਹੀਨਿਆਂ ਦੀ ਸੂਈ ਵੀ ਆ ਜੀ।
ਠੀਕ ਹੈ ਜੀ।
ਦੁੱਧ ਬਾਰਾਂ ਲੀਟਰ ਆ।
ਠੀਕ ਹੈ।
ਤੇ ਮੁੱਲ ਇਹਦਾ ਪੈਂਤੀ ਹਜ਼ਾਰ।
ਠੀਕ ਹੈ ਜੀ। ਤੇ ਮਾੜਾ ਤੋਰ ਕੇ ਦਿਖਾਓ ਜੀ।
ਠੀਕ।
ਉਧਰ ਨੂੰ ਲੈ ਜਾਓ ਪਰੇ ਨੂੰ। ਇਹ ਦੇਖੋ ਕੱਦ ਕੁੱਦ ਡਾਲ ਵਾਲਾ ਬੱਸੀ ਦਾ। ਠੀਕ ਹੈ ਜੀ। ਬਈ ਬੱਚਾ ਹੈਗਾ ਮਗਰ ਇਹ?
ਬੱਚਾ ਹੈ ਨਹੀਂ ਵੀਰੇ।
ਠੀਕ ਹੈ ਜੀ, ਬੱਚਾ ਹੈ ਨਹੀਂ ਬਾਈ ਜੀ। ਦੁੱਧ ਦੀ ਫੁੱਲ ਗਾਰੰਟੀ ਵੀਰੇ?
ਗਾਰੰਟੀ ਆ, ਚੋ ਕੇ ਲੈ ਕੇ ਜਾਵੇ ਯਾਰ ਅਗਲਾ।
ਠੀਕ ਹੈ ਜੀ, ਠੀਕ ਹੈ। ਬਾਈ ਜੀਤਾ ਫਾਰਮ ਟੀਮ ਨੂੰ ਵੱਧ ਤੋਂ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ।
ਲੈ ਵੀ ਵਾਧਾ ਲੈ।
ਮਿਲਦੇ ਹਾਂ ਜੀ ਭਰਾ ਅਗਲੀ ਵੀਡੀਓ 'ਚ। Okay, bye.